ਆਪ ਲੱਗ ਜਾਂਦਾ ਇੱਥੇ ਆ ਕੇ।
ਬੋਰਡ ਦੀਆਂ ਜੜ੍ਹਾਂ ਦੇ ਬਣੇ ਹੋਏ ਸਟੈਪਣਾ ਵਾਲੇ।
ਕੁਛ ਨਹੀਂ ਪਿਆ ਕੰਮਾਂ ਕਾਰਾਂ ਚ, ਇਹ ਵਗਦੇ ਫਿਰਦੇ, ਰੰਡੀ ਰੋਣੇ ਰੋਂਦੇ ਫਿਰਦੇ ਆ।
ਬਾਹਲਾ ਆਨੰਦ ਆ। ਕਹਿੰਦਾ ਬੁੱਧਵਾਰ ਚੱਲਾਂਗੇ, ਕਿਸੇ ਨੂੰ ਫੋਨ ਲਾਇਆ, ਕੋਈ ਕਹਿੰਦਾ ਵੀਰਵਾਰ ਚੱਲਾਂਗੇ, ਕੋਈ ਕਹਿੰਦਾ ਮੰਗਲਵਾਰ ਚੱਲਾਂਗੇ।
ਹਾਂ।
ਠੀਕ ਹੈ ਬਈ, ਤੁਸੀਂ ਮੰਗਲਵਾਰ ਆ ਜਿਓ। ਹੈਂ ਹਾਂ। ਜੈਕਾਰਾ ਬੁਲਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਣੀ ਇਧਰੋਂ ਆ ਰਿਹਾ ਤੇ ਆਹ ਪਾਣੀ ਕਿੱਥੋਂ ਆਉਂਦਾ ਵਾ? ਇਹ ਇਸੇ ਨਹਿਰ ਦੇ ਥੱਲੇ ਦੀ ਉਹ ਪਰਲੀ ਨਹਿਰ ਚੋਂ ਆਉਂਦਾ ਵਾ। ਉਹ ਪਰਿਓਂ ਦਿਸਦੀ ਹੈ ਨਹਿਰ ਪਰਲੇ ਪਾਸੇ ਬਈ ਦੀ।
ਜਾਣਾ ਮੈਂ ਬਾਈ
ਬਈ ਆਪਾਂ ਐਨ ਆਰ ਆਈ ਸਰਾਂ ਜਾਣਾ ਵਾ।
ਐਨ ਆਰ ਆਈ ਬਾਈ ਯੁਗਾਂਡਾ ਬਾਈ।
ਹਾਂ,
ਹਾਂ, ਬੁਕਿੰਗ ਕਰਾਈ ਸੀ ਨੇ ਆਨਲਾਈਨ, ਉਹਦੇ ਕੋਲੇ ਸਲਿੱਪ ਹੋਊਗੀ।
ਇਹ ਆ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਜਿੱਥੇ ਕਬੱਡੀ ਦੀ ਚੈਂਪੀਅਨਸ਼ਿਪ ਵੀ ਹੁੰਦੀ ਹੈ। ਕਬੱਡੀ ਦੀ
ਚੈਂਪੀਅਨਸ਼ਿਪ
ਚੈਂਪੀਅਨਸ਼ਿਪ ਹੁੰਦੀ ਮੇਰੇ ਵੀਰੋ, ਬਹੁਤ ਤਗੜੇ ਤਗੜੇ ਨਾਮ ਦਿੱਤੇ ਜਾਂਦੇ ਬਾਈ।
ਹੁੰਦੀ ਆ। ਹਾਂ, ਕਮਰਾ ਬਾਈ ਜੀ ਤੁਸੀਂ ਵੀ ਵੇਹਨੇ ਆ। ਇਹ ਮੈਨੂੰ ਕਹਿੰਦੇ ਕਮਰਾ ਤੇਰੀ ਜ਼ਿੰਮੇਵਾਰੀ ਆ। ਮੈਂ ਉਹ ਆਣਾ ਵਾ, ਹਾਸਾ ਨਹੀਂ, ਇਹ ਮੁਸ਼ਕਰੀਆਂ ਕਰਦੇ ਆ। ਲਗਜ਼ਰੀ ਕਮਰਾ ਲੈ ਕੇ ਦਊਂ, ਲਗਜ਼ਰੀ। ਕਿਹੜਾ ਤੂੰ ਦੱਸ ਕਿਹੜਾ ਲਗਜ਼ਰੀ?
ਲਗਜ਼ਰੀ।
ਤੁਸੀਂ ਯਾਦ ਕਰੋਗੇ, ਨਾਲੇ ਤੁਸੀਂ ਨਹੀਂ ਵੇਖਿਆ ਹੋਣਾ। ਆ ਜਾਓ,
ਚਲੋ, ਜਾਣਾ ਕਿੱਥੇ ਤਾਂ ਦੱਸ ਦੇ।
ਇੱਧਰ ਦੀ ਜਾਣਾ ਆਪਾਂ।
ਆਪ ਨੂੰ ਰਾਹ ਨਾ ਪਤਾ ਲੱਗਾ ਜਾ ਕੇ ਭੁੱਲ ਜੇ।
ਇਹ ਕਹਿਣਾ ਵੀ ਕਮਾਲ ਹੋ ਗਈ।
ਪਾਇਆ ਕਿੱਦਾਂ?
ਇੱਧਰ ਬਾ ਮਗਰ ਮਗਰ ਆਈ ਚੱਲੋ ਬਈ, ਆਈ ਚੱਲੋ, ਆ ਜਾਓ।
ਆ ਪਾਪੜਾ ਮੈਂ ਤੂੰ ਪਾਵੇਂਗਾ।
ਤੁਹਾਨੂੰ ਹੁਣ ਆਏ ਨਾ, ਤੁਸੀਂ ਪਹਿਲੀ ਵਾਰੀ ਆਉਣੇ ਆ। ਸਾਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਤਾਂ ਮਹਾਰਾਜ ਸਾਦੇ ਰਹਿੰਦੇ ਆ।
ਕਿੰਨੇ ਟਾਈਮ ਆ?
ਇੱਥੇ ਲੈ ਕੇ ਆਏ ਇਹਨਾਂ ਨੂੰ ਐਨ ਆਰ ਆਈ ਸਰਾਂ ਦੇ ਵਿੱਚ, ਠੀਕ ਆ। ਆ ਇਹ ਹੈਗੀ ਆ ਭਾਈ ਬਚਿੱਤਰ ਸਿੰਘ ਯਾਦਗਾਰੀ ਨਿਵਾਸ ਆ ਇਹ। ਇੱਥੇ ਰੂਮ ਦੇ ਆਪਾਂ ਪਤਾ ਕਰਦੇ ਆ।
ਹੁਣ ਬਚਿੱਤਰ ਸਿੰਘ ਯਾਤਰੀ ਨਿਵਾਸ, ਭਾਈ ਬਚਿੱਤਰ ਸਿੰਘ ਯਾਤਰੀ ਨਿਵਾਸ, ਇਹ ਜਮਾਂ ਬੈਕ ਸਾਈਡ ਤੇ ਆ।
ਹੈਂ ਹਾਂ ਹਾਂ, ਠੀਕ ਆ। ਗਾਣਾ ਗੱਲ ਪਿੱਛੇ ਹੋ ਜਾ ਸੈਂਸਰ। ਇਹ ਕਹਿੰਦੇ ਸੀਗੇ ਮਿਲਣਾ ਨਹੀਂ, ਉਹਨਾਂ ਨੂੰ ਕਮਰਾ ਲੈਤਾ ਵਾ, ਠੀਕ ਆ।
ਉਹਨੂੰ ਘਬਰਾ ਵੀ ਪੈ ਗਿਆ।
ਉਹ ਇੱਕ ਬੰਦਾ ਪੌੜੀਆਂ ਵਿੱਚ ਦੀ ਗਿਆ, ਉਹਨੂੰ ਘਬਰਾ ਪੈ ਰਿਹਾ ਵਾ। ਉਹ ਬਈ ਪਹਿਲਾਂ ਪਹੁੰਚ ਗਿਆ ਤੂੰ। ਇੱਧਰ ਵੇਖੋ, ਇਹ ਕਹਿੰਦੇ ਸੀ ਵੀ ਕਮ ਲਗਜ਼ਰੀ ਰੂਮ ਦੀ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਤੁਹਾਨੂੰ ਤੁਹਾਨੂੰ ਕਿਹਾ ਸੀ ਨਾ ਮੈਂ ਵਧੀਆ ਕਮਰਾ ਲੈ ਆ।
ਉਧਰ ਪਹਿਲੇ ਨੰਬਰ ਤੇ ਹੈ।
ਫੜੀ ਮਾੜਾ ਜਿਹਾ ਬਾਈ, ਫੋਨ ਫੜੀ।
ਸ਼ੀਸ਼ੇ ਦੇ ਮੂਹਰੇ ਆ, ਨਾਲੇ ਪੂਰਾ ਵਿਊ ਬਹੁਤ ਘੈਂਟ ਲੱਗਦਾ।
ਇੱਕ ਸੌ ਉਨੱਤੀ ਆ, ਇੱਕ ਸੌ ਇਕੱਤੀ ਆ।
ਆ ਵੇਖੋ ਬਰਿਆਂ ਵਾਲਿਓ, ਮੈਂ ਕਿਹਾ ਵੀਡੀਓ ਬਣਾਈ ਜਾਂਦਾ ਕਿਤੇ।
ਉਹਨੂੰ ਕੁਛ ਕੁਛ ਨਹੀਂ ਬੋਲਣਾ।
ਚੱਲ
ਆਏ ਨਹੀਂ ਖੁੱਲਣਾ ਇਹ, ਆਏ ਖੁੱਲਦਾ ਇਹ, ਆਏ ਨਹੀਂ ਖੁੱਲਣਾ ਇਹ, ਆਏ ਖੁੱਲਦਾ।
ਕਾਰਡ ਲਾਏ।
ਆਜੋ ਗਾਣਾ ਗੱਲ ਕਰਿਓ।
ਵੈਰੀ ਗੁੱਡ।
ਠੀਕ ਆ ਵਾ, ਇਹਨਾਂ ਨੂੰ ਸਿਖਾ ਦੇ ਗਿਆ ਕਾਰਡ ਆ ਜਿਹੜਾ, ਇਹ ਫਸਾ ਦੇਣਾ ਵਾ।
ਚੱਲ ਪਈ ਨਾ
ਅੱਛਾ।
ਵੈਰੀ ਗੁੱਡ।
ਲਾਈਟਾਂ, ਲਾਈਟਾਂ ਦੇਖੋ ਚੱਲ ਪਈਆਂ, ਉਹ ਚੱਲ ਪਈ ਓਵੇ। ਜੇ ਆਪਾਂ ਇਹ ਕਾਰਡ ਕੱਢਤਾ, ਦੇਖੋ ਬਈ, ਤਾਂ ਲਾਈਟਾਂ।
ਬੰਦ।
ਮੁੰਡਿਓ ਤਿਆਰੀ ਆ, ਚਲੋ ਚੱਲ ਗਏ ਆਪਾਂ।
ਹਾਂਜੀ ਹਾਂਜੀ, ਚਲੋ।
ਨਤਮਸਤਕ ਵੀ ਹੋਈਏ ਗੁਰੂ ਨੂੰ ਤੇ ਬਾਅਦ ਚ ਆਪਾਂ ਬਾਅਦ ਚ ਆਪਾਂ ਉਹ ਵੀ ਕਰਨਾ ਵਾ, ਕੀ ਕਹਿੰਦੇ ਆ, ਆਪਾਂ ਬਾਜ਼ਾਰ ਵੀ ਮਾੜਾ ਜਾ ਕੇ ਆਉਣਾ।
ਗੱਲ ਕਰੀ, ਕੱਟ ਦੇ।
ਚਲੋ ਯਾਰ ਟਾਈਮ ਲਾਈ ਜਾਂਦੇ ਆ।
ਵੀਰੇ, ਇੱਕ ਮਿੰਟ, ਦਮਾਲਾ ਸਜਾ ਲਈਏ ਮੜਾ ਜਾ।
ਐਂਡ ਵਿਊ ਆ ਯਾਰ ਇੱਧਰ ਦੀ ਤਾਂ, ਆਹ ਕਮਾਲ ਹੀ ਆ। ਇਹ ਯਾਰ ਗੈਸ ਖੋਲੀ ਆ ਬਾਈ, ਇੱਧਰ ਨੂੰ ਤੋਪ ਕਰੀ ਪਿਆ ਵਾ। ਇਹਨੇ ਗਾਲੀ ਦੂਜੀ ਗੋਲੀ ਕਾਹਦੇ ਵਾਲੀ ਸੀ ਉਹ?
ਗੋਲੀ ਹੈਂਗ ਵਾਲੀ।
ਹੈਂਗ ਵਾਲੀ ਗੋਲੀ ਖਾ ਲਈ ਇਹਨੇ ਤੇ ਹੁਣ ਤੋਪ ਕਰਕੇ ਬਾਰੀ ਖੋਲੀ ਆ।
ਉਹ ਦਾ
ਬਾਰੀ ਹੈਗੀ ਬਾਹਲੀ ਵੱਡੀ, ਤਾਂ ਕਰਕੇ ਫਿਰ ਇਹ ਨਾਲ ਤਾਂ ਦੂਜਾ ਵਿਊ ਲੈ ਲਈਏ। ਆ ਜਾਓ ਯਾਰ,
ਚੱਲਦੇ ਚੱਲਦੇ
ਮੈਂ ਬੰਦ ਕਰ ਦੇਣੀ ਲਾਈਟ।
ਕਰਦੇ ਆ ਗਏ ਅਸੀਂ।
ਆਪਾਂ ਕਾਰਡ ਕੱਢਤਾ ਵਾ, ਹੁਣ ਲਾਈਟ ਬੰਦ ਹੋ ਜਾਣੀ ਆ, ਫਿਰ ਆਪੇ ਆਉਣਗੇ ਇੱਕ ਦੋ ਸੈਕਿੰਡ ਦੇ ਵਿੱਚ ਵਿੱਚ।
ਉਹ ਰਹਿ ਤਾਂ ਨਹੀਂ ਗਿਆ ਚੱਕਰ ਨਾਲ?
ਆ ਜਾਓ ਲੱਡੂ, ਚੱਲ ਗਏ ਯਾਰ, ਆਪਾਂ ਮੱਥਾ ਟੇਕਣਾ ਅਜੇ।
ਚੱਲ ਚੱਲ,
ਹੈਂ ਤੂੰ ਚੱਕ ਲਾ, ਅਸੀਂ ਨਹੀਂ ਚੱਕਦੇ।
ਲਾਈਟ ਬੰਦ ਕਰ ਦੇ ਯਾਰ।
ਲਾਈਟ ਆਪੇ ਬੰਦ ਨਹੀਂ, ਮੇਰਾ ਕਾਰਡ ਕੱਢਿਆ ਹੋਇਆ। ਇਹ ਚੱਲ ਵੀ ਨਾ ਲੱਗ ਗਿਆ, ਆਟੋਮੈਟਿਕ ਲੱਗ ਗਿਆ। ਦੇਖੋ ਹੁਣ, ਇੱਕ ਮਿੰਟ ਫੜੀ।
ਚੱਲ ਨਾ ਜਾ, ਪਹਿਲਾਂ ਬੋਲ ਦੇ
ਲੱਗਾ, ਇਹ ਆਪੇ ਲੱਗ ਜਾਂਦਾ ਜਦੋਂ ਕਾਰਡ ਬਾਹਰ ਆ ਗਿਆ, ਲੱਗ ਜਾਂਦਾ। ਦੇਖ ਇੱਕ ਮਿੰਟ, ਹੁਣ ਖੁੱਲਿਆ ਵਾ, ਠੀਕ ਆ। ਤੇ ਇਹ ਜਦੋਂ ਐ ਆਪਾਂ ਕਰ ਲਿਆ ਕਾਰਡ ਬਾਹਰ ਆ, ਤਾਂ ਇੱਕ ਦੋ ਲੱਗ ਲੱਗ ਗਿਆ।
ਨਾਲ ਦੀ ਨਾਲ।
ਹੁਣ ਨਹੀਂ ਖੋਲ ਸਕਦਾ ਆਪਣੇ ਕਾਰਡ ਤੋਂ। ਆ ਜਾਓ, ਸਕੰਜਵੀ ਆ ਗਈ ਆ। ਛਕੋ ਵੀ, ਚੱਕੋ ਮੁੰਡਿਓ, ਚੱਕ ਲੋ।
ਲਿਆਓ ਬਈ, ਆ ਜਾਓ।
ਸਰਦਾਰ ਆ ਵੀਰਾ ਬਾਈ। ਨਹੀਂ ਨਹੀਂ ਕੋਈ ਨਹੀਂ, ਪਤਾ ਨਹੀਂ ਲੱਗਾ ਇੰਨੇ ਜੱਜ ਤਾਂ ਸਰਦਾਰ ਬਾਈ ਤੋਂ ਛਕਦੇ ਅਸੀਂ।
ਸੱਚੋਂ ਦਿਖਾ ਦੇ ਬਾਈ ਨੂੰ,
ਆਪਣੇ ਸਿੰਘਾਂ ਨੂੰ ਸਪੋਰਟ ਕਰਨੀ ਆਪਾਂ ਵੱਧ ਤੋਂ ਵੱਧ, ਠੀਕ ਹੈ
ਬਹੁਤ
ਬਾਈਆਂ ਨੂੰ।
ਨਾ?
ਘੈਂਟ ਆ ਬਈ ਯਾਰ।
ਆਪਣੇ ਪੰਜਾਬੀ ਭਰਾਵਾਂ ਨੂੰ ਕਾਮਯਾਬ ਵੀ ਕਰਨਾ ਵਾ। ਸ਼ੁਰੂ ਤੋਂ ਮੈਂ ਤੁਹਾਨੂੰ ਕਹਿਣਾ ਹੁੰਦਾ ਵਾ।
ਬਾਈ ਬਹੁਤ ਘੈਂਟ ਆ,
ਹਾਂ, ਚੀਜ਼ ਵੀ ਸਹੀ ਆ ਤੇ ਹੈ ਵੀ ਆਪਣੇ ਭਰਾ ਨੇ ਬਣਾਈ, ਪੰਜਾਬੀ ਭਰਾ ਨੇ, ਗੁਰਸਿੱਖ ਵੀਰ ਨੇ।
ਬਹੁਤ ਘੈਂਟ। ਅੰਮ੍ਰਿਤਧਾਰੀ ਆ ਵੀਰੇ।
ਕਿਵੇਂ ਆ ਬਾਈ, ਕਿਵੇਂ ਆ ਟੇਸਟ?
ਬਈ ਮੈਂ ਬਹੁਤ ਘੱਟ ਪੀਂਦਾ ਵਾਂ ਲੈਮਨ ਸੋਡਾ, ਪਰ ਇਹ ਜਿਹਾ ਟੇਸਟ ਮੈਂ ਨਹੀਂ ਪੀਤਾ ਅੱਜ ਤੱਕ। ਬਹੁਤ ਘੈਂਟ ਆ।
ਵਧੀਆ ਬਾਈ ਜੀ, ਵਧੀਆ।
ਬਾਕੀ ਬਾਈ ਗੁਰਸਿੱਖ ਆ।
ਇਹ ਆਪ ਲਓ ਜੀ, ਆਪਾਂ ਆ ਗਏ ਆ ਗੁਰੂ ਘਰ।
ਨਾਪਿਆ ਨਹੀਂ ਜਾਂਦਾ ਯਾਰ।
ਤਾਂ ਰਾਏ ਕੱਲੇ ਨੇ ਸਤਿਗੁਰਾਂ ਦੀ ਖਾਸ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਇਹ ਸ੍ਰੀ ਸਾਹਿਬ ਸਤਿਗੁਰਾਂ ਨੇ ਰਾਏ ਕੱਲੇ ਨੂੰ ਬਖਸ਼ਿਸ਼ ਕੀਤੀ। ਇਹ ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ। ਜੀ ਬਖਸ਼ੋ, ਜੇ ਇੱਕ ਮੁਸਲਮਾਨ ਫਕੀਰ ਦੋ ਪੁੱਤਰ ਸ਼ਹੀਦ ਕਰਾ ਕੇ।
ਨਿਵਾਜ ਇਹ ਨਿਵਾਜ ਗਰੀ ਕੋ ਲੈਣਾ ਵੀ ਆ ਕਿ ਬਸ ਤੁਸੀਂ ਸਮਾਨ ਵੇਖਣਾ ਹੀ ਆ?
ਵਾਲੇ ਦਿਨਾਂ ਵੜ ਸਮਾਨ ਹੀ ਵੇਖਣਾ ਬਈ, ਸਮਾਨ ਹੀ ਵੇਖਣਾ ਸੀ।
ਹੈਂ, ਇਹ ਸਮਾਨ ਆ ਸਾਰਾ ਜੂਸਰ ਜਸਰਾ ਦਿਖਾ। ਆਲੂ ਆਲੂ ਦਾ ਕੀ ਬਣਾਇਆ ਪਿਆ।
ਹੂੰ, ਬਹੁਤ ਘੈਂਟ ਚੀਜ਼ ਆ।
ਇਹ ਇਹ
ਸਲਾਈਸਾਂ ਵੀ ਆ, ਹੈ ਪਾਲਕ ਹੋਈ ਪਏ ਆ।
ਇਹਦਾ ਬੌਲਾਂ ਨਾਲ ਨੰਬਰ ਬਣਾਉਣਾ ਯਾਰ, ਜੇ ਬਣ ਗਿਆ ਤੇ ਉਹ ਮਿਲ ਜਾਣਾ ਤੁਹਾਨੂੰ, ਠੀਕ ਆ।
ਆਹੋ ਉਹੀ ਮੈਂ ਦੇਖਦਾ ਵੀ ਆਈਟਮ ਬਹੁਤ ਸੋਹਣੀ ਆ।
ਜਿਨ ਕਿਸੇ ਦੇ ਨਾਂ ਉਹ ਨਾਮ ਆ ਡੋਡੀ ਸਾਰੇ ਆਹ।
ਇਹ ਐਮਸੀ ਬਿਸਕੁਟ ਰੱਖੇ ਭੈਣ ਦੇ ਅੰਦਰ।
ਹਾਂ ਚੜਨਾ ਉੱਤੇ, ਹਾਂ ਲਾਡੀ ਜਾਊਗਾ।
ਹਾਂ ਬਾਹੂ
ਉਹ ਉਹ ਚੜਨਾ ਉੱਤੇ ਚੱਲੀਏ।
ਨਹੀਂ ਨਹੀਂ ਉਹ ਨਹੀਂ, ਇਹ ਲਾਡੀ ਜਾ।
ਗਾ ਤੂੰ ਵੀ ਤਾਂ ਨਹੀਂ ਬਣਾਉਣਾ।
ਨਹੀਂ ਭਰਾਵਾ, ਮੈਂ ਕੀ
ਕਿਵੇਂ ਬੋਲਦਾ ਸੀ ਤੂੰ ਵਾਲੀਆ?
ਮੈਂ ਵੀ ਤਾਂ ਬਣਵਾਉਣਾ ਤਾਂ ਨਹੀਂ ਬ੍ਰੈਸਲੇਟ ਕੋਈ, ਮੁੰਦੀਆਂ ਤਾਂ ਨਹੀਂ ਕਿਤੇ, ਗੰਡਾਸੀ ਵੀ ਤਾਂ ਲੈ ਕੇ ਤਾਂ ਨਾਮ ਤਾਂ ਖਣਵਾ ਲਾਂਗੇ ਤਾਂ ਨਹੀਂ, ਗਿਟਾਰਾਂ ਦੇ ਵਿੱਚ ਵੀ ਤਾਂ ਫਿਰਦਾ ਤੇਰਾ ਲਾਡੀ ਤਾਂ ਨਹੀਂ ਵਜਾਉਂਦਾ ਤਾਂ ਨਹੀਂ। ਦੋ ਸੌ ਰੁਪਏ ਦੇ ਵਿੱਚੋਂ ਤੱਕ ਪੰਜਾਹ ਤਾਂ ਨਹੀਂ ਕੱਟਣੇ ਤਾਂ ਨਹੀਂ।
ਦੇ ਵੀ ਪੈਸੇ ਦੇ ਸੌ ਦੇ ਸੌ ਦੇ ਸੌ ਦੇ ਸੌ ਦੇ ਸੌ। ਕਿਲਾ ਆਨੰਦਗੜ੍ਹ ਦੇ ਵਿੱਚ ਬਈ ਪਹੁੰਚ ਗਏ ਆਪਾਂ, ਹੁਣ ਦੇਖਦੇ ਕੀ ਬਣਦਾ। ਦੰਦ ਨਾ ਕਢਾ ਲਈ ਚੌੜ ਚੌੜ ਚ। ਇਹ ਆ ਜੀ ਤਪ ਸਥਾਨ ਮਾਤਾ ਸਾਹਿਬ ਕੌਰ, ਕਿਲਾ ਆਨੰਦਗੜ੍ਹ।
ਆਹ ਕਿਤੇ ਅਜੂਬਾ
ਰਾਸਤੇ ਖਾਲਸਾ
ਇਹ ਉਹ ਆ ਵਿਰਾਸਤੇ ਖਾਲਸਾ।
ਉਹ ਪਰੇ ਮਾਤਾ ਨੈਣਾ ਦੇਵੀ ਹੈ ਜੀ।
ਆ ਇੱਕ ਹੋਰ ਸਰਾਂ ਬਣੀ ਆ ਇੱਧਰ। ਆਹ ਗੁਰਦੁਆਰਾ ਸਾਹਿਬ ਪਤਾ ਨਹੀਂ ਕਿਹੜਾ ਵਾ, ਨਿਹੰਗਾ ਸਿੰਘਾਂ ਦਾ ਲੱਗਦਾ ਬਈ।
ਫੌਜਾਂ।
ਤੇ ਆਹ ਕਿਲਾ ਆਨੰਦਗੜ੍ਹ ਦਾ ਹੀ ਆ।
ਹਾਂਜੀ,
ਹਾਂ, ਇਹ ਸਾਰਾ ਕਿਲਾ ਆਨੰਦਗੜ੍ਹ ਹੈ ਨਾ।
ਬੌਲੀ ਸਾਹਿਬ ਆ ਗਈ।
ਹਾਂ, ਉਹ ਬੋਲੀ ਸਾਹਿਬ ਨਾਲ। ਹਾਂ
ਠੀਕ ਹੈ ਜੀ, ਉਹ ਕਿਲਾ ਆ ਗਿਆ ਪਰੇ, ਇਧਰ ਦਰਬਾਰ ਸਾਹਿਬ।
ਵੇਖ ਲੈ ਲੈ ਲੈ, ਥੱਲੇ ਨਾ ਡਿੱਗ ਪਈ ਕਾਕੇ। ਚੱਲ ਆਇਆ ਤੂੰ ਵੀ ਹੁਣ। ਐ ਐ ਆਇਆ ਆਇਆ, ਮਾੜੀ ਤੇਜ਼ ਕਰ ਗੱਡੀ।
ਲਾਡੀ ਦੀ ਸਪੀਡ ਬਾਹਲੀ ਆ ਐ ਸਿਮਰ, ਉਹਦੀ ਸਪੀਡ ਬਾਹਲੀ ਆ ਆਪਣੇ ਵਾਲੇ ਦੀ।
ਆਇਆ ਤੂੰ ਵੀ।
ਚੱਲ ਲਾਡੀ ਆ ਜਾ।
ਇਹ ਨਾ ਵੇ ਬਾਅਦ ਚ ਬ੍ਰੇਕ ਨਾ ਜਾ। ਕਿਉਂ ਚੌੜ ਮਹਿੰਗੀ ਪੈ ਚਲੀ ਸੀ ਨਾ, ਬ੍ਰੇਕ ਬਾਅਦ ਭਾਂਡੇ ਹੋ ਗਏ। ਇਹੀ ਖਾਈ ਜਾਂਦੇ ਆ।
ਬਈ ਇਹ ਅਸੀਂ ਬਣਵਾਈ ਆ ਬੇਲਪੁਰੀ,
ਮੈਂ
ਕਿਹਨੇ ਬਣਾਈ ਆ?
ਇਹਨੇ ਮਹਿੰਗੀ ਆ। ਬਾਈ ਤੋਂ ਬਣਵਾਈ ਆ, ਬਾਈ ਦੀ ਲੁੱਕ ਦੇਖ ਕੇ ਅਸੀਂ ਬਣਵਾਈ ਆ।
ਠੀਕ ਆ, Very good.
ਬਹੁਤ ਸਵਾਦ,
ਕਿਵੇਂ ਆ?
ਬਹੁਤ ਘੈਂਟ ਆ ਬਈ,
ਬਹੁਤ ਸਵਾਦ ਬਣਾਈ ਬਾਈ,
ਹੈ?
ਐਂਡਾ ਕੰਮ ਜਮਾ ਤੇਰਾ।
ਓਕੇ ਦੀ ਰਿਪੋਰਟ। ਚਲੋ ਹੁਣ ਆਪਾਂ ਰੂਮ 'ਚ ਚੱਲੀਏ।
ਹੂੰ
ਆਹ ਸਾਰੀ ਵੈਰਾਈਟੀ ਪਾਈ ਬਾਈ ਨੇ।
ਅੱਛਾ, ਜਗੜਬੰਦ ਕੰਮ ਕੀਤਾ।
ਸਿੱਕੇ ਬੰਦ ਬਾਈ।
ਇਹਨਾਂ ਦੇ ਨਾਂ ਦੱਸੇ ਚਲੀ ਮੈਨੂੰ ਜੜੀਆਂ ਬੂਟੀਆਂ ਦੇ। ਆ ਕੀ ਆ?
ਤੇਈ ਨੰਬਰ ਭੁਜੀਆ, ਛੱਬੀ ਨੰਬਰ ਗਿਰੀ, ਮਿੱਠਾ ਭੁਜੀਆ, ਸਾਢੇ ਨੌ ਨੰਬਰ ਮਟਰ ਤੇ ਮਲਾਈ ਸੇਬ।
ਹਾਂ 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 ਹਾਂ,
ਐ ਨਹੀਂ ਪਤਾ ਯਾਰ ਮੈਨੂੰ।
ਉਹੀ ਸੀ ਵੀ ਚਾਚਾ ਜੀ।
ਚਾਚਾ ਭਤੀਜਾ ਭੁਜੀਆ ਆ, ਉਹਨਾਂ ਦੀ ਗਾਂ ਪਾਪੜੀ ਆ ਗਈ,
ਹਾਂ, ਵੈਰੀ ਗੁੱਡ।
ਸੌਸ ਵੀ ਪਈ ਵਿੱਚ ਬਾਈ ਨੇ।
ਬਹੁਤ ਗਾਣਾ ਕੰਮ।
ਇਹ ਇਹ ਚਮਚੇ ਦੇ ਗੇੜੇ ਦਵਾਉਂਦਾ ਇਹ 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 ਨਾ I don't. ਇਹ ਅੰਦਰ ਹੀ ਸਿੱਧਾ ਗਾਂਹ ਤੱਕ ਮਾਰਦਾ ਜਿਵੇਂ ਜੇਸੀਬੀ ਨੇ ਰੁੱਗ ਜਾ ਭਰਦੀ। ਆਪਦੇ ਕਮਰੇ 'ਚ ਕਾਰਡ ਫਸਾ ਦੇ ਤੇ ਲਾਈਟ ਆਪੇ ਪਾਊਗੀ, ਪੰਖਾ ਵੀ ਆਪੇ ਪਾਊਗਾ।
ਰੂਮ ਹਾਂ ਆ ਜਗਮਗ।
ਚੱਲ ਤੁਹਾਨੂੰ ਸੁਣਾਉਣ ਲੱਗਿਆ ਦੋ ਸੌ ਪਚਾਨਵੇਂ।
ਆਏ ਹਾਏ, ਕੱਦੂ ਆਇਆ ਨਹੀਂ ਬਈ ਅਜੇ।
ਦਸ ਪੁੱਤ ਤੇਰਾ ਹੈ ਡਾਉਣ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਤੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨਿਆਏ ਤੇ ਭੁੱਖੇ ਫੇਮ ਦੇ ਨਾਂ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿਤ ਕੰਟਰੋ। ਮੁੰਡਿਓ ਤਿਆਰ ਹੋ ਜਾਓ, ਚੱਲ ਗਏ, ਟਾਈਮ ਬਹੁਤ ਹੋ ਗਿਆ ਵਾ।
ਠਾਇਆ ਮੈਂ ਪਹਿਲਾਂ ਤੇ vlog ਦੇ ਵਿੱਚ ਆਪ ਲਈ।
ਤੂੰ ਅੱਜ ਰਾਤ ਆ ਗਈ ਏ, ਸੁੱਤੇ ਪਏ ਨੂੰ ਮੈਂ ਮੂੰਹ ਵੀ ਮੂੰਹ ਵੀ ਬਣਾ ਕੇ ਸੌਂਦਾ ਹੀ ਏ, ਨਾਲ ਸਟੈਂਡ ਰੱਖੀ ਫਿਰਦਾ। ਹੂੰ
ਊ ਓਏ ਓਏ ਓਏ
ਉਹ ਭਾਊ ਹੈ
ਓਏ,
ਕਰ ਲਿਆ ਬਰਸ਼? ਕਿੱਥੇ ਬਰਸ਼?
ਟੂੜੀ ਟੂੜੀ ਦੀ ਟੂੜੀ ਦੀ ਦਵਿੰਦਰ ਨੇ ਨਾ ਫਰਾਟਾ ਮਾਰਿਆ, ਦਵਿੰਦਰ ਨੇ ਫਰਾਟਾ ਮਾਰਿਆ,
ਜਾਏ ਜਾਏ ਤੇਰੇ ਕੰਮ ਅੰਦਰ ਬਾਥਰੂਮ ਜਦੋਂ ਤੂੰ ਆ ਆ ਬਰਸ਼ ਕਰ ਲਿਆ ਤੂੰ?
ਨਹੀਂ, ਮੈਂ ਅਜੇ ਨਹੀਂ ਕੀਤਾ।
ਆ ਉਂਗਲ ਤੇ ਕੀ ਲਾਈ ਫਿਰਦਾ ਹੈ?
ਖਾ ਗਿਆ ਕੋਲਗੇਟ, ਕੋਲਗੇਟ ਖਾ ਗਿਆ।
ਕੀ ਆ ਇਹ? ਮੂੰਹ ਨਾ ਪਤੰਦਰੋਂ ਬੁਰਸ਼ ਨਹੀਂ ਲਿਆਏ ਤੇ ਉਂਗਲਾਂ ਹੀ ਮਾਰੀ ਜਾਂਦੇ, ਦੱਸ ਉਂਗਲ ਤੇ ਪੇਸਟ ਲਾਈ ਫਿਰਦੇ ਆ। ਬੰਦੇ ਵੀ ਬੰਦੇ ਪਰਨਾ ਚੱਲ ਗਏ ਮੁੰਡਿਓ।
ਚਿੰਤਾ ਨਾ ਕਰ ਪੰਜਾਬ ਸਿਆ, ਅਸੀਂ ਹੈਗੇ ਆਂ।
ਤੇਰਾ ਕੋ
ਕਾਪੀਰਾਈਟ ਨਾ ਜੇ ਤੇਰੀ ਆਵਾਜ਼ ਜਮੀ ਖਜਾਲੇ ਵਰਗੀ ਆ,
ਆਏ
ਗਲੇ 'ਚ ਖੰਗਾਰ ਬੋਲੀ ਜਾਂਦਾ ਨਾਲ ਹੀ।
ਖਜਾਲਾ ਵੀ ਆਪਣੇ ਆ।
ਹਰਮਨ ਸਾਡੇ ਨਾਲ ਵੀਡੀਓ ਕਾਲ ਤੇ ਆ ਤੇ ਉਧਰੋਂ ਮਾਲਸ਼ ਕਰੀ, ਮਾਲਸ਼ ਕਰਦਾ ਸੀਗਾ, ਕਿਵੇਂ ਕਰਦਾ ਸੀ ਉਹਦੇ
ਅੱਧੇ ਪਾਸੇ ਪਹਿਲਾਂ ਇਧਰ ਦੂਜੇ ਹੱਡੀ
ਕਿਹਦੇ?
ਉਹਦੇ ਉਧਰ ਬਾਹਾਂ ਪਿੱਛੇ ਨੂੰ ਕਰ ਖਾਂ,
ਆਹ ਕਾਡਾ ਕਰ ਲਾ ਬਣਿਆ ਬਸ।
ਉਹ ਹਾਂ ਹੜੇ।
ਬਾਹਾਂ ਪਿੱਛੇ ਐ ਹੁੰਦਾ ਰਿਲੈਕਸ ਬੰਦਾ ਸਹੀ। ਆਹ ਮੁੰਡਾ ਮਾਲਸ਼ ਕਰਾ ਲਿਆ, ਇਹ ਝੁਰਲੂ ਜਿਹਾ ਬਹੁਤ ਆਰਾਮ ਮਿਲਦਾ ਉਹਦੇ ਨਾਲ। ਬਾਈ ਵਿਖਾਈ ਕਿਹੋ ਜਿਹਾ ਇਹ ਪੁਰਜਾ।
ਹਰ ਇੱਕ ਬੰਦੇ ਨੇ ਆਪਦੀ ਲਾਈਫ ਦੇ ਵਿੱਚ
ਲਓ ਵੀ ਆਪਾਂ ਸਮਾਨ ਲੈ ਆਂਦਾ ਵਾ। ਆਹ ਇੱਕ ਏ ਬੀ ਸੀ ਲੈ ਲਈ ਆ ਜੁਝਾਰ ਵਾਸਤੇ, ਠੀਕ ਆ।
ਇੱਕ ਮਿੰਟ। ਬਿਲਕੁਲ ਬਾਈ, ਬਿਲਕੁਲ।
ਤੇ ਇੱਕ ਆਪਾਂ ਲੈ ਲਈ ਆ ਕਾਰ ਨਿਹਾਲੇ ਵਾਸਤੇ, ਠੀਕ ਆ, ਐ ਸਪਰਿੰਗਾਂ ਵਾਲੀ ਆ ਇਹ। ਇੱਕ ਆਹ ਨਿੱਕੇ ਆ ਤੇ ਲੈ ਲਈ ਬਾਲ ਯਾਦ ਵਾਸਤੇ, ਐਂ ਜਗਦੀ ਵੀ ਆ, ਠੀਕ ਆ। ਇਹ ਚ ਕੀ ਆ?
ਹਾਂ ਬਈ, ਮੈਨੂੰ ਪਤਾ, ਉਹ ਬੰਦਾ ਮੈਂ ਪਿਛਲੇ ਵੀ ਮਿਲਿਆ ਵੀ ਆ।
ਇੱਕ ਲੈ ਲਿਆ ਆਪਾਂ ਸਰਬਲੋ ਦਾ ਕੜਾ, ਸਰਬਲੋ ਦਾ ਕੜਾ ਲੈ ਲਿਆ। ਉਦੋਂ ਬਾਅਦ ਚ ਜਿਹੜੀ ਸਭ ਤੋਂ ਵਧੀਆ ਮੈਨੂੰ ਚੀਜ਼ ਲੱਗੀ ਆ ਮੁੰਡਿਆਂ ਨੇ ਦੀ ਚੋਇਸ ਤੇ ਆਪਾਂ ਲਈਆਂ ਫੱਟੀਆਂ ਡੋਡੀ।
ਪਰ ਉਹ ਬੰਦਾ ਬਈ, ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਪੜਦਾ ਹੁੰਦਾ ਸੀ ਬਈ ਉਹਦਾ, ਮੈਂ ਉਦੋਂ ਦਾ ਹੀ ਉਹ ਬੰਦਾ ਮੇਰੇ ਨਾਲ ਖੜਦਾ, ਉਹ ਮੇਰੇ ਨਾਲ ਅੱਜ
ਇੱਕ ਆਹ ਲਈ ਆਪਾਂ, ਇੱਕ ਆਹ ਲਈ ਆ, ਠੀਕ ਆ। ਤੇ ਇੱਕ ਉਹ ਲੈਫਟ ਆਵਾਂ ਦੋਨੇ ਪਾਸੇ ਪਤੰਦਰਾਂ ਨੇ ਬਟਨ ਨੱਪਤਾ ਵੀ ਜਿਹੜੀ ਪਹਿਲਾਂ ਆ ਗਈ ਉਹ ਤੇ ਜਾ ਵੜਾਂਗੇ। ਪਹਿਲਾਂ ਕਮਰੇ ਚੋਂ ਨਹੀਂ ਨਿਕਲੇ ਛੇਤੀ, ਹੁਣ ਇਹ ਕਹਿੰਦੇ ਆ ਵੀ ਨੂੰ ਰੱਖ ਲਓ ਗੱਡੀ ਦੇ ਵਿੱਚ।
ਪਰ ਜੀ ਨਹੀਂ ਕਰਦਾ ਬਈ, ਜੀ ਨਹੀਂ ਕਰਦਾ।
ਹਾਂ ਬਾਈ,
ਬਾਈ ਹੁਣ ਅਸੀਂ ਤਿਆਰ ਆ। ਉਹ ਤੇ ਬਾਈ ਉਹਨਾਂ ਨੇ ਜੂਸ ਚਲਾਇਆ ਗੰਨੇ ਦਾ ਟਰਾਲਾ ਵੱਡਾ, ਮੈਨੂੰ ਲੱਗਦਾ ਵੀ ਕਾਫੀ ਵੱਡਾ, ਕਾਫੀ ਕਾਫੀ ਵੱਡਾ ਟਰਾਲਾ, ਮੈਂ ਤਾਂ ਦੇਖਿਆ ਨਹੀਂ।
ਇਹ ਟਰਾਲਾ ਕੱਲ ਵਾਲਾ ਇੱਧਰ ਮੂੰਹ ਕਰਕੇ ਦੱਸ, ਮੈਂ ਨਹੀਂ ਲੱਗੇ ਤੇਰੇ ਨੀਲੇ ਕਰ ਗਏ ਜਮਾ।
ਤੇ ਆਜੋ ਆਪਾਂ ਉੱਥੇ ਚੱਲ ਕੇ ਆਈਏ,
ਆ ਜਾਓ ਬਾਈ, ਕਰਦੇ ਸੈੱਟ ਬੈਗ ਹੈ।
ਨਾਲੇ ਛਕੀਏ ਠੰਡ ਪਾ
ਠੰਡ ਪਾ ਨੂੰ ਵੀ ਮਿਲ ਗਏ ਆਉਣੇ, ਠੰਡ ਪਾ ਨੂੰ ਵੀ ਮਿਲ ਗਏ ਆਉਣਾ।
ਹਨਾ, ਠੰਡ ਪਾ।
ਉੱਤੇ ਬੈਠਾ ਕੀਰਤਪੁਰ ਸਾਹਿਬ ਬੈਠਾ ਡੀਕੀ ਜਾਂਦਾ।
ਆਜੋ ਬਈ ਅਗਲੀ
ਆ ਜਾਓ ਬਈ, ਲਾਡੀ ਲਿਆ ਦੀ ਦੋ ਗਲਾਸ। ਲੈ ਮੈਂ ਲਿਆ ਕੇ ਦੇ। ਵਾਹ ਬਈ ਵਾਹ, ਐ ਕੀ ਬਾਤ ਆ।
ਨਹੀਂ ਪੀਣਾ ਨੇ ਆਪਾਂ ਤਾਂ ਕਰਨਾ
ਸਰਾ
ਪਿੰਡ ਬਾਈ ਇਹਨਾਂ ਬਾਈ ਅਠਾਰਾਂ ਸੌ ਦੀ,
ਕਿੰਨੇ ਦੀ ਆ ਇਹ? ਅਠਾਰਾਂ ਅਠਾਰਾਂ ਸੌ ਦੀ ਆਂਦਾ। ਚੱਲ
ਸਤਾਰਾਂ ਸੌ ਲੈਸਾ,
ਅਠਾਰਾਂ ਸੌ ਚੋਂ ਬਾਈ ਕਹਿੰਦਾ ਸੌ ਰੁਪਿਆ ਸਤਾਰਾਂ ਸੌ ਲੈਸ ਕਰ ਦੂੰਗਾ, ਠੀਕ ਆ, ਮਤਲਬ ਸੌ ਦੀ ਆ।
ਸਤਾਰਾਂ ਸੌ ਲੈਸਾ।
ਚਲੋ ਬਈ ਚਾਲੇ ਪਾਤੇ ਸੰਗਤ ਨੇ, ਜਕਾਰਾ ਬੁਲਾ ਦਿਓ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਕਾਰਾ ਬੁਲਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਾਂ ਰਾਹ ਦੇ ਵਿੱਚ ਵੇਖਿਆ ਵੀ ਆਹ ਨਹਿਰ ਆ ਜਿਹੜੀ, ਇਹ ਸ਼ਾਇਦ ਭਾਖੜਾ ਤੋਂ ਆ ਰਹੀ ਆ। ਆਹ ਵੇਖਿਓ, ਇਹ ਬਹੁਤ ਲੋਕਾਂ ਨੇ ਇਹ ਚੀਜ਼ ਤੇ vlog ਬਣਾਇਆ ਵਾ, ਆਪਾਂ ਇਹਦੇ ਬਾਰੇ ਗੱਲ ਕਰਦੇ ਆ। ਜਿਹੜੀ ਆਹ ਨਹਿਰ ਇੱਧਰ ਨੂੰ ਜਾਂਦੀ ਆ ਤੇ ਆਹ ਵੇਖੀ, ਆਪਾਂ ਇੱਧਰ ਵੇਖੀ, ਆਹ ਨਹਿਰ ਇੱਧਰ ਨੂੰ ਜਾਂਦੀ ਆ, ਠੀਕ ਆ। ਇੱਧਰ ਵੇਖੀ, ਆਹ ਪਾਣੀ ਇੱਧਰੋਂ ਆ ਰਿਹਾ ਤੇ ਆਹ ਪਾਣੀ ਕਿੱਥੋਂ ਆਉਂਦਾ ਵਾ? ਇਹ ਇਸੇ ਨਹਿਰ ਦੇ ਥੱਲੇ ਦੀ ਉਹ ਪਰਲੀ ਨਹਿਰ ਚੋਂ ਆਉਂਦਾ ਵਾ। ਉਹ ਪਰਿਓਂ ਦਿਸਦੀ ਆ ਨਹਿਰ ਪਰਲੇ ਪਾਸੇ ਵੈਦੀ, ਇਹ ਤੋਂ ਪਰਲੇ ਪਾਸੇ ਉਹ ਫੱਟੇ ਲੱਗੇ ਨਾ। ਤਾਂ ਇਹ ਕੀ ਆ? ਇਹ ਪ੍ਰੋਸੈਸ ਇਹ ਆ, ਇਹ ਇੱਕ ਜਗ੍ਹਾ ਨਹੀਂ ਇਹ ਵੀ ਥੱਲੇ ਦੀ ਨਹਿਰ ਕੱਢੀ ਆ, ਇਹ ਇੱਕ ਜਗ੍ਹਾ ਨਹੀਂ ਗੀ ਇਹ, ਇਹ ਬਹੁਤ ਥਾਵਾਂ ਤੇ ਵੇਖ ਲਿਆ, ਚਾਰ ਪੰਜ ਥਾਂ ਤਾਂ ਅਸੀਂ ਦੇਖ ਲਏ ਜਿੱਥੋਂ ਦੀ ਇੱਕ ਨਹਿਰ ਆਏਂ ਜਾ ਰਹੀ ਆ, ਦੂਜੀ ਆਏਂ ਜਾ ਰਹੀ ਆ, ਉਹਦੇ ਥੱਲੇ ਦੀ ਪੁਲ ਕੱਢੇ ਹੋਏ ਆ। ਬੜੀ ਪੁਰਾਣੀ ਟੈਕਨੀਕ ਆ ਇਹ ਗੋਰਿਆਂ ਵੇਲੇ ਦੀ। ਪਰ ਤੁਸੀਂ ਯਾਰ ਲੋਕੇਸ਼ਨ ਦੇਖੋ ਕਿੱਡੀ ਘੈਂਟ ਆ, ਦੇਖੋ ਇੱਧਰਲੇ ਪਾਸੇ ਪਾਣੀ ਵੇਖੋ, ਨਜ਼ਾਰਾ ਨਾ।
ਇਹ ਅਨੰਦਪੁਰ ਸਾਹਿਬ ਤੋਂ ਨਿਕਲਣ ਸਾਰ ਹੀ ਆ ਇਹ। ਸ਼ਹਿਰ ਚੋਂ ਜਦੋਂ ਬਾਹਰ ਨਿਕਲ ਗਏ ਨਾ, ਨਿਕਲਣ ਸਾਰ ਹੀ ਇਹ ਨਹਿਰ ਆਪਾਂ ਨੂੰ ਮਿਲਦੀ ਆ, ਜਿਹਦੇ ਚ ਕੀ ਆ ਵੀ ਉਧਰੋਂ ਆਉਂਦੀ ਆ, ਆ ਪਹਾੜਾਂ ਚੋਂ ਆਉਂਦੀ ਆ, ਤੇ ਪਲੱਸ ਇੱਥੇ ਕ੍ਰਾਸ ਪੈ ਰਿਹਾ ਇਹਦੇ ਥੱਲੇ ਆ ਪਾਣੀ ਆ ਜਿਹੜਾ, ਇਹਦੇ ਥੱਲੇ ਦੀ ਨਹਿਰ ਇੱਧਰਲੀ ਆਉਂਦੀ ਆ। ਟਰੱਕ ਆਉਂਦਾ, ਸਾਈਡ ਤੇ ਕਰ ਲਗੇ। ਇਹ ਉਹ ਵੇਖੋ ਬੰਦੇ ਸਾਡੇ ਕਿੱਥੇ ਫਿਰਦੇ ਬਾਈ, ਤੁਹਾਨੂੰ ਦੀਂਦੇ ਹੋਣਗੇ, ਵੇਖਿਓ। ਏ ਓ ਵੇ ਫੋਟੋਆਂ ਖਿੱਚੀ ਜਾਂਦੇ, ਕਿਉਂ ਕਿੱਥੇ ਫਿਰਦੇ ਯਾਰ? ਚੱਲ ਗਏ ਆਪਾਂ ਵੀ ਬਾਈ।
ਚਲੋ ਚਲੋ, ਉਧਰ ਦੀ ਚੱਲਦੇ ਆ।
ਇਧਰੋਂ ਡੂੰਗੀ ਆ ਨਾ ਇਹ।
ਬਈ ਇੱਥੇ ਦੋ ਤਿੰਨ ਇੰਚ ਪਾਣੀ ਦੇ ਇੱਥੇ ਨਾਲ ਹੀ ਛੇ ਸੱਤ ਫੁੱਟ ਹੋ ਜਾਂਦਾ। ਉੱਥੇ ਦੇਖਣ ਨੂੰ ਦੇਖ
ਉਹ ਕਿੰਨੀ ਡੂੰਗੀ ਇੱਥੋਂ ਏ, ਇਹ ਤਾਂ ਬੰਦਾ ਧੋਖਾ ਖਾ ਜੂ, ਇੱਕਦਮ ਤਿਲਕ ਸਕਦਾ, ਵੇਖੀ।
ਜੇ ਬੰਦਾ ਕਹੇ ਯਾਰ ਵੀਡੀਓ ਬਣਾਉਂਦਾ, ਉਧਰ ਸੁੱਖ ਦੇ ਪਿੱਛੇ ਤੁਰਿਆ ਆਉਂਦਾ ਵਾ ਬਈ, ਇੱਕਦਮ ਟੋਏ ਆ ਜਾਂਦੇ ਇੱਥੇ।
ਹਾਂ,
ਆਹ ਪੂਰਾ ਅਵੇਅਰ ਹੋ ਕੇ।
ਹੈ ਰਿਸਕ ਲੈਣ ਦੀ ਲੋੜ ਹੀ ਨਹੀਂ ਯਾਰ।
ਬਹੁਤ ਡੂੰਘੀ ਹੈ।
ਨਹੀਂ, ਗਾਂ ਜਾ, ਗਾਂ ਜਾ ਹੀ ਨਾ ਇੱਧਰ ਆ ਜਾ।
ਚੱਲ ਆਪਾਂ ਨੂੰ ਤਾਂ ਮਾੜਾ ਮੋਟਾ ਫਿਰ ਵੀ ਚੱਲ ਤੈਰਨਾ ਵੀ ਆਉਂਦਾ ਵਾ, ਪਰ ਇਹ ਪੈਰ ਨਹੀਂ ਲੱਗਣ ਦਿੰਦੀ।
ਤੈਰਨਾ ਹੁੰਦਾ ਉਹ ਬੰਦੇ ਦੀ ਗੱਲ, ਪਰ ਇਹਨੇ ਪੰਪ ਨਹੀਂ ਲੱਗਣ ਦੇਣੇ ਆ ਪਾਣੀ ਨੇ।
ਪਾਣੀ ਤੇਜ਼ ਬਹੁਤ ਆ ਯਾਰ, ਆਹ ਵੇਖ ਪਾਣੀ ਕਿੰਨਾ ਤੇਜ਼, ਗੋਲੀ ਵਾਂਗੂ ਬਾਈ, ਗੋਲੀ ਵਾਂਗੂ।
ਉਹ ਸਪੀਡ ਦੇਖ ਪਾਣੀ ਦੀ, ਉਧਰੋਂ ਕਿਵੇਂ ਆ ਰਿਹਾ ਪਾਣੀ, ਉਹ ਦੇਖ।
ਆਹਾ
ਆ ਕੀ ਹੁੰਦਾ ਮਗਰ?
ਆ ਜਾ। ਕੀ ਲੱਭਿਆ ਵਿੱਚੋਂ?
ਇੱਕ ਮਿੰਟ, ਪਹਿਲਾਂ ਆਪ ਜੀ ਸੀ। ਕੁਛ ਨਹੀਂ ਪਿਆ ਕੰਮਾਂ ਕਾਰਾਂ ਚ, ਇਹ ਵਗਦੇ ਫਿਰਦੇ, ਰੰਡੀ ਰੋਣੇ ਰੋਂਦੇ ਫਿਰਦੇ ਆ।
ਬਾਹਲਾ ਆਨੰਦ ਆ। ਕਹਿੰਦਾ ਬੁੱਧਵਾਰ ਚੱਲਾਂਗੇ, ਕਿਸੇ ਨੂੰ ਫੋਨ ਲਾਇਆ, ਕੋਈ ਕਹਿੰਦਾ ਵੀਰਵਾਰ ਚੱਲਾਂਗੇ, ਕੋਈ ਕਹਿੰਦਾ ਮੰਗਲਵਾਰ ਚੱਲਾਂਗੇ।
ਹਾਂ,
ਠੀਕ ਹੈ ਬਾਈ, ਤੁਸੀਂ ਮੰਗਲਵਾਰ ਆ ਜਿਓ। ਹੈਂ ਆ ਚੱਲੀਏ ਸਣੀ, ਆ ਜਾਓ, ਚੱਲੀਏ ਹੁਣ, ਬਸ ਕਰੋ,
ਆ ਜਾ ਕੇ ਦੇਖੋ ਇਹ।
ਰੋੜ ਨਾ ਜਾਈ ਵਿੱਚ, ਚੱਲੀਏ।
ਇੱਧਰ ਆ ਜਾ।
ਓ ਖੜੀ ਗੱਡੀ ਸਾਡੀ ਏ, ਓ ਵੇ ਉਧਰ ਟ੍ਰੇਨ ਜਾਂਦੀ ਆ, ਓ ਵੇ ਇਹ ਪੁਲ ਤੋਂ ਪਰਲੇ ਪੁਲ ਤੇ ਆ।
ਹੈਲੋ, ਇੱਧਰ ਕਿੱਥੇ ਆ? ਅੱਛਾ, ਆਵਾਜ਼ ਵੇ ਕਿੰਨੀ ਖਤਰ।
ਘੰਟਾ ਹੋ ਗਿਆ, ਘੰਟਾ ਹੋ ਗਿਆ ਪੱਥਰ 'ਚ ਚੱਕੀ ਫਿਰਦੇ ਆ, ਪਾਣੀ ਨਾ ਹੋ ਗਿਆ, ਐ ਐ ਹੋ ਗਿਆ, ਰਿਸਰਚ ਕਰੀ ਜਾਂਦੇ ਇੱਥੇ। ਮੈਂ ਕਿਹਾ ਨੂੰ ਭੰਨ ਕੇ ਵੇਖ ਲੋ ਕੀ ਨਿਕਲਦਾ ਇੱਥੋਂ। ਭੈਣ ਚੋ ਖਬਰਾਂ ਕੋ ਲੈ, ਮਿੱਟ ਕੋਈ ਆ ਇਹ, ਪੱਥਰ ਨਹੀਂ ਇਹ, ਮਿੱਟ ਕੋਈ, ਮਤਲਬ ਹੋਰ ਤਰ੍ਹਾਂ ਦੀ ਕਹਿ ਲੋ। ਲੈ ਪੱਥਰ ਕਿਵੇਂ ਖੋਰ ਦੂ ਪਾਣੀ, ਪੱਥਰਾਂ ਤੇ ਪਾਣੀ ਦਾ ਕੋਈ ਅਸਰ ਨਹੀਂ ਹੁੰਦਾ ਬਾਈ। ਆਹ ਵੇ ਰੂਪਰੇ ਵੀ ਪਏ ਆ, ਆ ਵੇ ਆ ਵਿੰਗੇ ਟੇਢੇ ਪਾਣੀ ਨਹੀਂ ਕੀਤੇ ਆ ਮੇਰੇ ਹਿਸਾਬ ਨਾਲ ਹਨਾ ਸਾਰੇ। ਚਲੋ ਕਿੰਨੀ ਕੁ ਦੂਰ ਛੱਡ ਸਕਦਾ ਮੈਂ? ਨਹੀਂ,
ਪਾਣੀ ਤੱਕ ਨਹੀਂ ਜਾਂਦਾ।
ਪਾਣੀ ਤੱਕ ਨਹੀਂ ਜਾਂਦਾ। ਉਹ ਸਾਈਡ ਸਾਈਡ ਤੇ ਜਿਹੜਾ ਗੋਲਾ ਨਹੀਂ ਛੱਡਦੇ ਹੁੰਦੇ ਆਏ ਵਾਲਾ, ਜਿਹੜਾ ਉਹਦੇ ਚ ਐ ਰੂਲ ਹੁੰਦਾ, ਬਾਂਹ ਐਂ ਰੱਖਣੀ ਐਂ ਹਨਾ, ਐਂ ਹੁੰਦਾ ਨਾ।
ਹੂੰ।
ਲੈ ਫਿਰ ਹੱਥ ਵੀ ਰੱਖਣਾ ਹੁੰਦਾ ਇੱਥੇ, ਐ ਨੱਚ ਕੇ ਜੇ ਕਰਦੇ ਹੁੰਦੇ ਐ ਹਨਾ। ਉਹ
ਉਹਨੂੰ ਪਤਾ ਨਹੀਂ ਕੀ ਲੱਭ ਗਿਆ।
ਆ ਇਹ ਡੀਟੀ ਦੇ ਟੱਪੇ ਪਾਉਣੇ ਹੁਣ ਇਹਦੇ।
ਓਏ ਆ ਜਾ।
ਆਇਆ ਆ ਵੇਖੀ, ਆ ਡੀਟੀ ਦੇ ਟੱਪੇ ਪਾਉਣੇ ਹੁਣ ਇਹਦੇ। ਠੀਕ ਆ, ਕਿੰਨੇ ਟੱਪੇ ਖਾਊਗੀ ਇਹ?
ਚੱਲ। ਤਿੰਨ
ਤੇਰਾ ਦਿਮਾਗ ਹੀ ਬਹੁਤ ਤੈਨੂੰ ਕਹਿ।
ਦੋ।
ਚੱਲ ਚੱਲੀਏ।
ਆਪ ਲੱਗ ਜਾਂਦਾ ਇੱਥੇ ਆ ਕੇ।
ਬੋਰਡ ਦੀਆਂ ਜੜ੍ਹਾਂ ਦੇ ਬਣੇ ਹੋਏ ਸਟੈਪਣਾ ਹਾਲੇ।
ਆ ਜਾ ਓਏ।
ਉਹ ਕਿੱਧਰ ਜਾ ਵੜਿਆ ਯਾਰ?
ਉਹਨੇ ਡਰ ਜਾਣਾ।
ਫੇਰ ਤੈਨੂੰ ਡਰਾਤਾ ਅਗਲੇ ਨੇ, ਚਾਰ ਜਣੇ ਹੋ ਗਏ ਇਕੱਠੇ ਹੋ ਗਏ। ਬਾ ਮੋੜ ਲਾ ਵੇ, ਆ ਗਿਆ ਗੁਰਦੁਆਰਾ ਸਾਹਿਬ,
ਪਿੱਛੇ ਦੇਖੀ ਕਿਤੇ ਮੈਨੂੰ।
ਭੱਠਾ ਸਾਹਿਬ ਆ ਗਿਆ ਗੁਰਦੁਆਰਾ ਸਾਹਿਬ।
ਵਾਓ।
ਬਈ ਚਾਹ ਛਕ ਲੋ।
ਜਾ ਸਕਦਾ ਬਈ।
ਗੁਰਦੁਆਰਾ ਭੱਠਾ ਸਾਹਿਬ ਆਏ ਆ, ਚਾਹ ਛਕੀ ਜਾਂਦੇ ਬਾਈ।
ਇਹ ਉਹ ਸਥਾਨ ਹੈ ਬਈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ, ਜਿੱਥੇ ਭੱਠੇ ਦੇ ਨਾਲ ਕੁਝ ਮਜ਼ਦੂਰ ਕੰਮ ਕਰੀ ਜਾਂਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਵੀ ਕੋਈ ਸੁਰੱਖਿਅਤ ਥਾਂ ਦੱਸੋ, ਤਾਂ ਮਜ਼ਦੂਰਾਂ ਨੇ ਮਜ਼ਾਕ ਦੇ ਵਿੱਚ ਤਪਦੇ ਹੋਏ ਭੱਠੇ ਵੱਲ ਨੂੰ ਹੱਥ ਕਰਤਾ।
ਆਵਾਜ਼ ਘੱਟ ਸੁਣਨੀ ਉੱਤੇ ਬਾਅਦ ਚ ਸੁਣਾ।
ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੀਲੇ ਘੋੜੇ ਨੂੰ ਲੈ ਕੇ ਭੱਠੇ ਵੱਲ ਨੂੰ ਆਏ, ਜਦੋਂ ਘੋੜੇ ਨੇ ਪੈੜ ਰੱਖੀ ਤਾਂ ਸਾਰਾ ਭੱਠਾ ਠੰਡਾ ਹੋ ਗਿਆ। ਤੁਹਾਨੂੰ ਫੋਟੋਆਂ ਵੀ ਲਾਵਾਂਗੇ ਵਿੱਚ।
ਠੀਕ ਆ, ਵਟਾ ਦੇ ਪੈਸੇ।
ਸੰਗਲਾਂ ਦੀ ਪਤਾ ਰਹਿਣ ਦੇ ਰਹਿਣ ਦੇ ਰਹਿਣ ਦੇ।
ਤੇ ਆ ਆਪਾਂ ਲਿਆਂਦਾ ਬਾਈ ਢੂਈ ਤੇ ਫਿਰ ਨੂੰ ਢੂਈ ਤੇ ਫੇਰ ਕੇ ਮੈਂ ਕਹਿੰਦਾ ਢੂਈ ਐਨ ਜੇ ਥੱਕੀ ਆ ਰਿਲੈਕਸ, ਹਾਂ ਰਿਲੈਕਸ ਹੋ ਜਾਂਦੀ ਆ। ਠੀਕ ਆ, ਤੇ ਆਪਾਂ ਚੱਲੇ ਭਾਈਏ ਸੰਗ ਤੇ, ਸੰਗ ਤੇ ਚੱਲੀਏ ਆਪਾਂ, ਸੰਗ ਤੇ ਚੱਲੀਏ।
ਹਾਂਜੀ ਹਾਂਜੀ ਚਲੋ।
ਠੀਕ ਹੈ। ਆਹ ਤਾਂ ਯਾਰ ਗੱਡੀ ਬਈ ਐਂ ਲੱਗਦਾ ਜਿਵੇਂ ਨਾ ਐਕਸੀਡੈਂਟ ਵੱਜਿਆ, ਪਹਿਲਾਂ ਐਕਸੀਡੈਂਟ ਹੋਈ, ਫਿਰ ਅੱਗ ਲੱਗ ਗਈ ਗੱਡੀ ਨੂੰ ਯਾਰ।
ਐਕਸੀਡੈਂਟ ਹੋਈ ਆ ਬਈ ਪਹਿਲਾਂ। ਨਾ ਮੈਂ ਕਹਿੰਦਾ ਕੋਈ ਊਂ ਪੰਗੇ ਲੈਂਦਾ ਰਿਹਾ ਵੇ, ਲੱਤਾਂ ਲੁੱਤਾਂ ਮਾਰਨੀਆਂ ਵੀ ਆਹੋ।
ਇਹਦਾ ਮਗਰੋਂ ਪੰਗੇ ਲੈ ਕੇ ਨੇ ਜਮਾਂ ਸੜੀ ਪਈ ਆ ਹਨਾ, ਬਚਿਆ ਹੀ ਕੋਈ ਨਹੀਂ, ਬੰਦੇ ਬਚ ਗਏ ਹੁਣ ਇੰਨਾ ਹੀ ਬਹੁਤ ਆ ਹਨਾ।
ਹਾਂ, ਕੱਖ ਕਾਨਾ ਨਹੀਂ ਰਿਹਾ ਗੱਡੀ ਦੇ ਪੱਲੇ।
ਹੈਂ ਜਿਹਦਾ ਪਹਿਲਾਂ ਉਤਰ ਗਏ ਹੋਏ। ਇਹ ਹੈ ਗੱਡੀ ਕਿਹੜੀ? ਡਸਟਰ ਲੱਗਦੀ ਆ।
ਡਾਕਟਰ ਡਾਕਟਰ ਨਵਾਂ ਮਾਡਲ ਹੀ ਆ।
ਹੈਂ ਡਾਕਟਰ ਆ, ਆਵੇ ਲਿਖਿਆ ਨਾ ਉਹ ਪਰਲੇ ਪਾਸੇ। ਉਹ ਪੱਖਾ ਚੱਲ ਪਿਆ। ਅੱਛਾ, ਉਹ ਸਪੀਕਰ ਬਚਿਆ ਹੀ ਕੁਛ ਨਹੀਂ ਹਨਾ।
ਬੰਦੇ ਬਚ ਗਏ ਹੋਣੇ ਬਈ, ਹੈਂਡ ਬ੍ਰੇਕ ਚੱਕੀ ਵੀ ਉਹ ਭੱਜ ਗਏ ਹੋਣੇ ਬੰਦੇ ਵਿੱਚੋਂ, ਅੱਗ ਲੱਗੀ ਤੋਂ
ਹੈਂ ਹਾਂ, ਦਿਮਾਗ ਤੇਰਾ ਬਹੁਤ ਆ ਯਾਰ ਹਨਾ।
ਹੈਂਡ ਬ੍ਰੇਕ ਲੱਗੀ ਆ।
ਇਹ ਵੀ ਕੀ ਜਦੋਂ ਬ੍ਰੇਕ ਮਾਰੇ ਹੁਣ ਇੱਕਦਮ ਗੱਡੀ ਵਾਲੇ ਨੇ ਤੇ ਉਦੋਂ ਹੈਂਡ ਬ੍ਰੇਕ ਚੱਕੀ ਹੋਵੇ, ਹੋਇਆ ਤਾਂ ਸ਼ਾਰਟ ਸਰਕਟ ਆ।
ਸ਼ਾਰਟ ਸਰਕਟ ਹੋਇਆ ਯਾਰ।
ਲੈ ਸਿਆਣ ਚ ਨਹੀਂ ਆਉਂਦੀ ਗੱਡੀ ਕਿਹੜੀ ਆ। ਹੈਂ ਮੜੀਰ ਤਾਂ ਅੱਧਾ ਕੋ ਲਾ ਕੇ ਲੈ ਗਈ ਹਨਾ ਇਹਦਾ, ਹਨਾ।
ਆਹ ਜਗਾੜ ਹੀ ਲਿਆ ਨਹੀਂ।
ਲੈ ਐ ਫੜਾ ਦੇ ਕੇਲਾ। ਲੜ ਪਏ ਲੜ ਪਏ ਲੜ ਪਏ ਓਏ ਲੜ ਪਏ। ਕਿਹੜਾ ਲੈ ਗਿਆ ਏ? ਉਹ ਵੇਖਾਈ ਜਾਂਦਾ।
ਆ ਭਲਵਾਨ ਲੈ ਗਿਆ। ਉਹ ਲੜ ਪਏ ਹਰੀ ਵਾਲਾ।
ਹਾਏ ਹਾਏ, ਏ ਇਧਰ ਧਿਆਨ ਰੱਖੀ।
ਆ ਚੜਿਆ ਉੱਤੋਂ ਧਿਆਨ।
ਹੈ ਤਾਂ ਚੜ ਗਿਆ ਗੱਡੀ ਤੇ।
ਹੂੰ ਹਾਂ, ਨਹੀਂ ਨਹੀਂ ਉੱਧਰ।
ਲਓ ਵੀ ਮਿੱਤਰੋ, ਲੋਕੇਸ਼ਨ ਬੜੀ ਤਕੜੀ ਮਿਲੀ ਸਾਨੂੰ। ਐ ਐ ਵਾਂਸ ਵਾਂਸ ਹੀ ਵਾਂਸ ਇੱਥੇ।
ਬਾਲੀ ਘੈਂਟ ਆ।
ਆਹ ਉਹ ਫੋਨ ਕਲੈਰਿਟੀ ਬੜੀ ਆਉਂਦੀ ਯਾਰ। ਵੇਖੀ ਸਣੀ, ਵੇਖ ਯਾਰ।
ਹਾਂ।
ਤੇ ਬਈ ਵੇਖੀ,
ਜੰਨਤ ਨਹੀਂ ਕਹਿ ਦਿੰਦੇ ਆਪਾਂ ਯਾਰ ਸ਼ਾਂਤੀ, ਉਹ ਚੀਜ਼ ਆ।
ਆਏ ਹਾਏ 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 ਹਾਏ
ਉਹ ਦਰੀ ਤਾਂ ਹੈ ਨਹੀਂ ਗੱਡੀ 'ਚ।
ਹਾਏ ਓਏ, ਮੈਂ ਕਹਿੰਦਾ ਯਾਰ ਜਿਹਨੂੰ ਕਮਾਲ ਕਹਿੰਦੇ ਨਾ, ਕਮਾਲ,
ਲਾਡੀ ਇੱਥੇ ਖੜ।
ਉਹ ਤੇ ਬਹਿਣੇ ਦਾ ਡਿੱਗਿਆ ਦਰਖਤ।
ਹਾਂ, ਉਹ ਤੇ ਬਈ ਨੇ ਕਿੰਨਾ ਸੋਹਣਾ ਥਾਂ।
ਇੱਥੇ ਬਣਾ ਲਓ ਰੀਲਾਂ। ਤੇ ਬਾਈ ਇੱਥੇ ਆਹ ਆਹ ਕਾਹਦਾ ਦਰਖਤ ਡਿੱਗਿਆ ਪਿਆ ਏ?
ਇਹ ਮਹਿਫਲ ਨਹੀਂ।
ਵੇਲਾ ਡਿੱਗਿਆ ਹੀ ਫੁੱਟਿਆ ਪਿਆ ਏ। ਹਾਏ, ਉਹ ਕਹਿੰਦੇ ਨੀ ਹੁੰਦੇ ਉੱਗਣ ਵਾਲੇ ਉੱਗ ਪੈਂਦੇ ਸੀ ਨਾ ਪਾ।
ਤੂੰ ਤਾਂ ਯਾਰ ਨਹੀਂ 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 ਨਹੀਂ, ਦਰਖਤ ਕੋਈ ਹੋਰ ਆ ਵਿੱਚ ਉੱਗਿਆ ਤੂੰ ਤਾਂ ਯਾਰ।
ਤੂਤ ਇੰਨਾ ਵੱਡਾ ਤੂਤ ਯਾਰ। ਨਹੀਂ ਯਾਰ, ਫੁੱਟਿਆ ਤੂਤ ਲੱਗਦਾ।
ਨਹੀਂ ਯਾਰ,
ਬਾਈ ਜੇ ਤੁਸੀਂ ਵੀ ਆਉਣਾ ਨਾ ਇੱਥੇ ਤਾਂ ਜੰਨਤ ਹੀ ਆ।
ਬਹੁਤ ਨਜ਼ਾਰਾ, ਬਹੁਤ
ਸਿਰਾ ਯਾਰ, ਨਜ਼ਾਰਾ।
ਦੱਸੀ ਬਾਈ, ਮੈਂ ਕਹਿੰਦਾ ਯਾਰ ਕਮਾਲ ਹੀ ਹੋ ਗਈ, ਇੰਨਾ
ਸਿਰਾ ਹੋਇਆ ਪਿਆ ਕੰਮ।
ਧੰਨ ਧੰਨ ਹੋਈ ਪਈ ਆ
ਸਕੂਨ ਯਾਰ। ਦੇਖੋ ਵਾਂਸਾਂ ਦੇ ਨਾ ਗੁੱਛੇ ਬਣੇ ਵੇ ਆ, ਪੂਰੇ ਵਾਂਸ ਹੀ ਵਾਂਸ ਆ।
ਕੁਦਰਤ ਦੀ ਲੋਕੇਸ਼ਨ ਦੇਖੋ।
ਸਾਰੇ ਬਾਂਸਾਂ ਦੇ।
ਉੱਪਰਲੇ ਪਾਸਿਓਂ ਨਾ ਇਹ ਟੋਕਰੀਆਂ ਬਣੀਆਂ ਹੋਈਆਂ ਐ।
ਹਾਂ, ਛਤਰੀਆਂ,
ਏ ਆਹ ਦੇਖਿਓ, ਆਹ ਦੇਖੋ ਦਰਵਾਜ਼ੇ ਜੇ ਬਣੇ ਆ।
ਦਰਵਾਜ਼ਾ ਟਾਈਪ ਆ ਨਾ ਸਿਸਟਮ ਆਏ ਜੇ ਹੁੰਦਾ ਗੋਲ ਜਿਹਾ ਉੱਤੋਂ, ਉਹ ਚੀਜ਼ ਆ।
ਹੈ ਕਿੱਥੇ ਆ ਇਹ ਦਰਾਹਾ ਜਿਹੜੀ ਆ ਦਰਾਹੇ ਆ ਨਹਿਰ ਆ ਜਿਹੜੀ ਨੀਲੋਂ ਜਾਂਦੀ ਸਿੱਧੀ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ ਨਾ ਲੁਧਿਆਣਿਓਂ, ਇਹ ਇੱਥੇ ਆ ਇਹ। ਕਹਿੰਦੇ ਮੁੰਡੇ ਫੋਟੋਆਂ ਫਾਟੋਆਂ ਰਹੇ ਖਿੱਚ। ਆ ਫੜੀ ਫੋਨ ਮੇਰਾ।
ਆਇਆ
ਕਿਹਦੇ ਨਾਲ ਆਵਾਂ ਲਮਕ ਕੇ?
ਉਹ ਬੜਾ ਕਿਵੇਂ?
ਹਾਂ ਹਾਂ। ਲਓ ਵੀ ਆਪਾਂ ਪਹੁੰਚ ਗਏ ਮੋਗੇ ਕਾਲਸਾ ਰੋਡ ਤੇ। ਓਏ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਇੱਕ ਬੰਦੇ ਨੂੰ ਇੱਥੋਂ ਦੇਣਾ ਵਾ ਤਾਰ। ਚੱਲ ਠੀਕ ਆ ਸਣੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਬਈ। ਬਈ ਇੱਕ ਤਾਂ ਤੁਹਾਡੀਆਂ ਚੱਪਲਾਂ ਵਾ।
ਕੱਢ ਦੇ ਮੈਨੂੰ ਬਾਹਰ, ਚੱਪਲਾਂ ਰਹਿਣ ਦੇ ਕੋਈ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਕੀ ਹਾਲ, ਠੀਕ ਠਾਕ ਸਾਰਿਆਂ ਦੇ? ਤੇ ਆਪਾਂ ਪਹੁੰਚ ਗਏ ਮੋਗੇ, ਸਣੀ ਨੂੰ ਆਪਾਂ ਦਿੱਤਾ ਵਾ ਤਾਰ। ਹੁਣ ਆਪਾਂ ਮਾੜਾ ਮੋਟਾ ਲਵਾਂਗੇ ਸਮਾਨ ਮੋਗੇ ਘਰ ਦੇ ਵਾਸਤੇ, ਤੇ ਜਿਹੜਾ ਸਮਾਨ ਲਵਾਂਗੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਅ, ਅਗਲੀ ਕਲਿੱਪ 'ਚ। ਕਲਿੱਪ ਹੀ ਹੁੰਦੀ ਆ। ਇਹਨੇ ਤਾਂ ਮੈਨੂੰ ਰੱਖਿਆ ਜਮਾਂ ਫਿੱਟ।
ਅ ਦਿਲ ਬਹਾਰ ਅਨਾਰਦਾਨਾ ਗੋਲੀ, ਟੇਸਟੀ ਐਂਡ ਡਾਈਜੈਸਟਿਵ, ਬਹੁਤ ਸੋ ਕਿਊਟ ਗੋਲੀ ਸੀ।
ਉਹ ਯਾਰ ਹੈਂਗ ਹੈਂਗ ਗੋਲੀ ਨਾਲ ਨਾ ਹੈ- ਹਾਂ, ਹੈਂਗ ਗੋਲੀ ਦਾ ਟੇਸਟ ਨਾ ਥੋੜਾ ਜਿਹਾ ਐ ਸੀਗਾ ਜਿਵੇਂ ਨਾ ਗੱਡੀ ਚੋਂ ਨਿਕਲਿਆ ਮੁਗਲ ਵਾਲ ਪੀ ਲਿਆ ਹੁੰਦਾ।
ਇੱਥੋਂ ਵੀ ਆਪਾਂ ਲੈ ਲਿਆ ਸਮਾਨ, ਲੈ ਲਿਆ ਬਈ, ਚੱਲ ਗਏ।
ਲੈ ਲੈ ਲੈ।
ਹੋਰ ਯਾਰ ਚੱਲੀਏ ਹੁਣ।
ਉਹ ਵੀ ਆਪਾਂ ਲਾਡੀ ਨੂੰ ਦਿੱਤਾ ਵਾ ਤਾਰ, ਤੇ ਹੁਣ ਆਪਾਂ ਠੀਕ ਆ, ਚੱਲ ਵੀ ਮੁੰਡਿਆ ਚਲਾ ਦੇ ਗੱਡੀ।
ਬਾਏ। ਚਲੋ। ਗਿਆ ਸੀਗਾ।
ਲਓ ਵੀ ਆਪਾਂ ਆ ਗਏ ਆ ਇੱਥੇ, ਜਵਾਕਾਂ ਦੇ ਗੱਤਕੇ ਦੀ ਸਮਾਪਤੀ ਹੋਈ ਆ ਮੇਰੇ ਖਿਆਲ 'ਚ। ਇੱਥੇ ਸਾਰੇ ਬੱਚੇ ਫਿਰਦੇ ਆ, ਗੱਤਕਾ ਖੇਡਦੇ ਆ, ਤੇ ਅਸੀਂ ਪਹੁੰਚ ਗਏ ਆ। ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋੜ ਲਾ, ਧਿਆਨ ਨਾਲ ਜਾਈ। ਇਹਨੂੰ ਮਿਲ ਗਏ। ਅਸੀਂ ਕਾ ਬੇਬੇ
ਸਤਿ ਸ੍ਰੀ ਅਕਾਲ ਬੇਟਾ, ਧੰਨ ਭਾਗ ਹੈ, ਧੰਨ ਭਾਗ ਹੈ, ਸ਼ੁਕਰ ਹੈ, ਸ਼ੁਕਰ।
ਆ ਗਏ।
ਸ਼ੁਕਰ ਹੈ ਪੁੱਤ, ਜਿਉਂਦੇ ਵਸਦੇ ਰਹੋ, ਸ਼ੁਕਰ ਹੈ, ਸ਼ੁਕਰ।
ਓਏ ਆ ਗਏ ਬਈ, ਕਿਵੇਂ ਆ ਫਿਰ? ਹੋਈ ਤੇ ਫੇਰਨ ਵਾਲਾ ਆ ਰੱਖਿਆ ਅੰਦਰ, ਜਾਂ ਦਾਦੀ ਨੂੰ ਫੜਾ ਦੇ, ਦਾਦੀ ਦੇ ਮਾਰ ਦਿਆ ਕਰਾਂਗੇ, ਤੋੜਨਾ ਨਹੀਂ ਰਾਤ ਦੇ। ਤੇ ਖੜ ਜਾ, ਆ ਫੱਟੀ ਦਾਦੀ ਨੂੰ ਫੜਾ ਦੇ। ਤੇ ਆ ਖੋਲ, ਖੋਲ ਦੀ ਲੈ, ਮੈਂ ਦੱਸਦਾ ਤੈਨੂੰ ਕਿਹਦਾ ਕਿਹਦਾ ਕੀ ਆ। ਠੀਕ ਆ। ਐ।